ਤੁਸੀਂ ਵੱਡੇ ਆ ਗਏ, ਤੁਸੀਂ ਖਾਨਦਾਨੀ ਜਾਂਦੇ, ਇਹ ਗਰੀਬਾਂ ਦੇ ਘਰਾਂ ਚੋਂ ਆ ਗਏ, ਸਭ ਤੋਂ ਤੂੰ ਹੋ ਗਿਆ। ਸਰ, ਸਰ, ਤੁਹਾਨੂੰ ਤਾਂ ਸਮਝਦੀ ਕੱਖ ਨਹੀਂ।
ਦੇਣ।
ਉਹ ਪ੍ਰਧਾਨ ਜੀ, ਉਹ ਤੁਹਾਨੂੰ ਤਾਂ ਸਮਝਦੀ ਕੱਖ ਨਹੀਂ। ਤੁਸੀਂ ਕਿੱਧਰ ਚੱਲੇ ਹੋ? ਉਹ ਕਹਿੰਦਾ ਮੈਂ ਆ, ਇੱਥੇ ਕੌਣ ਹੁੰਦਾ ਪ੍ਰਧਾਨ? ਬੈਠੋ, ਬੈਠੋ, ਨਾ ਬੈਠੋ, ਖੜੇ ਰਹੋ।
ਇਸ ਤੋਂ ਬਾਅਦ ਲੈਂਦੇ ਆ, ਇਸ ਤੋਂ ਬਾਅਦ ਕਰ ਲੈਂਦੇ ਆ।
ਤੁਸੀਂ ਬਿਲਕੁਲ ਨਹੀਂ ਬਹਿੰਦੇ, ਨਾ ਬੈਠੋ। ਕਲਾਸ ਦੇ ਵਿੱਚ ਨਲਾਇਕ ਬੱਚਿਆਂ ਨੂੰ ਖੜਾ ਕੀਤਾ ਜਾਂਦਾ। ਚਲੋ ਬੈਠੋ। ਬੰਦੇ ਪੁੱਤਰਾਂ ਦੀ ਤੁਸੀਂ ਗੱਲ ਕਰੋ। ਹਾਂ, mind your language, mind your language, mind your language.
Chair ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਹਾਂ, ਅਸੀਂ ਬੰਦੇ ਦੇ ਪੁੱਤਰ ਨਹੀਂ ਹੈਗੇ। ਹਾਂ, ਤੁਹਾਡਾ ਹੰਕਾਰ ਬੋਲਦਾ, ਹੰਕਾਰ ਬੋਲਦਾ ਤੁਹਾਡਾ, ਹੰਕਾਰ ਬੋਲਦਾ।
ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਉੱਪਰ ਬੈਠਣ।
ਹਾਂ,
ਸੀਗੇ ਉਹ ਤਾਂ ਤੁਸੀਂ ਆਪਣੀ ਲੈਂਗੁਏਜ ਤੇ ਕੰਟਰੋਲ।
ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਤਾਕੀਦ ਕੀਤੀ ਜਾਂਦੀ ਹੈ ਕਿ ਆਪਣੀਆਂ ਆਪਣੀਆਂ ਸੀਟਾਂ ਉੱਪਰ ਬਿਰਾਜਮਾਨ ਹੋਣ, ਆਪਣੀਆਂ ਆਪਣੀਆਂ ਸੀਟਾਂ ਉੱਪਰ ਬੈਠੋ।
ਹਲਕਾ ਯਾਰ, ਫੇਰ ਬੋਲਦਾ ਬੰਦੇ ਦੇ ਪੁੱਤਰ ਤੇ ਤੁਸੀਂ ਏਲੀਅਨ ਦੇ ਪੁੱਤਰ ਹੋ, ਤੁਸੀਂ ਏਲੀਅਨ ਦੇ ਪੁੱਤਰ ਹੋ। ਬੰਦੇ ਦੇ ਪੁੱਤਰ, ਬੰਦੇ, ਉਹ ਬੰਦਿਆਂ ਦਾ ਨਾਮ ਵੀ ਲੈ ਦਾਂਗੇ, ਬੰਦਿਆਂ ਦਾ ਨਾਮ ਵੀ ਲੈ ਦਾਂਗੇ। ਮੈਂ ਦੱਸੂਗਾ ਸਾਰਾ ਕੁਝ। ਗੱਲ ਕਰ ਰਿਹਾ ਯਾਰ।
ਮੈਂ ਤੁਸੀਂ ਬੈਠ ਕੇ ਗੱਲ ਸੁਣੋ।
ਸੁਣੋ, ਬੈਠੋ, ਬੈਠੋ, ਜਾਣਾ ਨਹੀਂ ਹੁਣ, ਜਾਣਾ ਨਹੀਂ ਹੁਣ, ਜਾਣਾ ਨਹੀਂ। ਬੈਠੋ, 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 ਫਿਰ ਬੈਠੋ। ਸਪੀਕਰ ਸਾਹਿਬ,
ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬੈਠਣਗੇ। ਸਾਰੇ ਮੈਂਬਰ ਸਾਹਿਬਾਨ ਬੈਠ ਆਪਣੀ ਆਪਣੀ ਸੀਟਾਂ ਤੇ ਬੈਠਣਗੇ।
ਸਪੀਕਰ ਸਾਹਿਬ ਦਾ ਤਰੀਕਾ ਪਹਿਲੇ ਮੈਨੂੰ ਦੱਸੋ, ਜੋ ਤੁਸੀਂ ਬਿਗਨਿੰਗ ਕਰਾਈ ਹੈ, ਇਸ is right? ਇਹ ਤੇ ਕੋਈ ਚੰਗੀ ਡੈਮੋਕ੍ਰੇਸੀ ਚੱਲ ਸਕਦੀ ਹੈ?
ਤੁਸੀਂ ਬੈਠੋਗੇ, ਮੈਂ ਗੱਲ ਦੱਸ, ਮੇਰੀ ਗੱਲ ਸੁਣੋ।
ਸਿੱਧੀ ਚੱਲਣ ਦੇ ਕੋਈ ਤਰੀਕਾ?
ਨਹੀਂ, ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਸੁਣਨਾ।
ਹੁਣ ਤੋਂ ਸਪੀਕਰ,
ਡੈਮੋਕ੍ਰੇਸੀ ਹੈ ਇਹ?
ਹੁਣ ਸਪੀਕਰ ਦੀ ਗੱਲ ਸੁਣੋ।
ਕਾਹਦੀ ਡੈਮੋਕ੍ਰੇਸੀ ਹੈ? ਤੁਸੀਂ ਰਾਸ਼ਟਰਪਤੀ ਦਾ ਤੇ ਗਵਰਨਰ ਦਾ ਭਾਸ਼ਣ ਡਿਸਟਰਬ ਨਹੀਂ ਕਰ ਸਕਦੇ। ਚੱਕ ਕੇ ਆ ਗਏ, ਤੁਹਾਨੂੰ ਕਿਸਾਨਾਂ ਦਾ ਹੇਜ ਆ ਗਿਆ, ਤੁਹਾਨੂੰ ਕਿਸਾਨਾਂ ਦਾ ਹੇਜ ਆ ਗਿਆ, ਉੱਤੇ ਕਿਸਾਨਾਂ ਦਾ ਹੇਜ ਆ ਗਿਆ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ, ਪਹਿਲਾਂ ਕਿਸਾਨਾਂ ਨੂੰ ਸ਼ਰਧਾਂਜਲੀ ਦਿਓ।
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਸਪੀਕਰ ਸਾਹਿਬ,
ਬੈਠੋ ਜੀ, ਬੈਠੋ।
ਪ੍ਰਧਾਨ ਜੀ ਕੀ ਕਰਨਗੇ? ਆਹ ਪ੍ਰਧਾਨ ਹੈ ਜਦੋਂ ਮੈਂ ਇੱਥੇ ਹਾਂ। ਆਹ ਹੰਕਾਰ ਹੈ ਸਰ, ਮੈਨੂੰ ਹੰਕਾਰ ਕਹਿੰਦੇ ਨੇ।
ਮਾਨਯੋਗ ਮੁੱਖ ਮੰਤਰੀ ਸਾਹਿਬ,
ਮੈਂ ਆ ਇੱਥੇ, ਇੱਥੇ ਕੋਈ ਨਹੀਂ ਰਿਹਾ। ਹਾਂ, ਗੱਲਾਂ ਕਰਦੇ ਹੋ, ਗੱਲਾਂ ਅੰਮੀ ਜਾਨ ਤੱਕ ਜਾਣਗੀਆਂ ਫਿਰ, ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤੱਕ ਜਾਣਗੀਆਂ ਫਿਰ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ,
ਆ ਚੱਲ ਇੱਥੇ ਕੀ ਔਰ you mean by that? ਸਾਡੇ ਮੋਬਾਈਲ ਸਾਨੂੰ ਕਹਿੰਦੇ ਅਸੀਂ ਮਟੀਰੀਅਲ ਆ, ਮੋਬਾਈਲ ਰਿਪੇਅਰ ਕਰਨ ਵਾਲੇ ਆ ਗਏ।
ਮੁੱਖ ਮੰਤਰੀ ਸਾਹਿਬ,
ਮੈਂ 150 ਰੁਪਇਆ ਲੈ ਕੇ ਮੁਹੰਮਦ ਸਦੀਕ ਨਾਲ ਦਿਹਾੜੀ ਤੇ ਜਾਂਦਾ ਸੀ, ਪਤਾ ਲੱਗੂ ਤੁਹਾਨੂੰ।
ਕੋਈ ਕਦੀ ਦਿਹਾੜੀਦਾਰ ਆ ਗਏ, ਕਦੀ ਮੋਬਾਈਲ ਆ ਗਿਆ, ਕਦੀ ਮਟੀਰੀਅਲ ਆ ਗਿਆ ਲੋਕਾਂ ਨੂੰ।
ਕਿਉਂ ਮੈਂ ਆਵਾਂ, ਕਿਉਂ ਆਵਾਂ ਤੁਹਾਡੇ ਕੋਲ? ਮੈਂ ਮੁੱਖ ਮੰਤਰੀ, ਮੈਂ ਮੁੱਖ ਮੰਤਰੀ, ਮੈਂ ਤੁਹਾਡੇ ਕੋਲ ਕਿਉਂ ਆਵਾਂ?
ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਤੇ ਬੈਠੋ ਜੀ, ਬੈਠੋ।
ਐਂ ਕਿਉਂ ਕਰਦੇ ਹੋ? ਤਾਂ ਛੱਡੋ।
ਬਾਜਵਾ ਸਾਹਿਬ ਬੈਠੋ।
ਬਾਹਰੋਂ ਨਹੀਂ ਲਾ ਰਹੇ ਤਾਲਾ, ਬਾਹਰੋਂ ਨਹੀਂ ਲਾ ਰਹੇ, ਅੰਦਰੋਂ ਲਾ ਰਹੇ ਤਾਂ ਕਿ ਤੁਸੀਂ ਜਾਓ ਨਾ।
ਬੈਠੋ, ਤੁਹਾਡੀ ਹਿਸਟਰੀ ਹੈ, ਤੁਹਾਡੀ ਹਿਸਟਰੀ ਹੈ, ਤੁਸੀਂ ਜਾਣਦੇ ਹੋ ਰੋਜ਼
ਰੋਜ਼ ਭੱਜਦੇ ਹੋ।
ਰੋਜ਼ ਭੱਜਦੇ ਹੋ। ਹਾਂ, ਤਾਲਾ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਵਿਪਕਸ਼ ਬੈਠਾ ਰਹੇ, ਲੋਕਤੰਤਰ ਨੂੰ ਬਚਾਈਏ।
ਬੈਠੋ ਜੀ, ਬੈਠੋ। ਬੈਠੋ, ਬੈਠੋ।
ਮਾਤਾ ਕਿਸੇ ਕਿਸੇ ਚ ਹੁੰਦਾ ਆ, ਸੱਚ ਸਾਰੇ ਨਹੀਂ ਸੁਣ ਸਕਦੇ ਹੁੰਦੇ।
ਸੁਣਨਾ।
ਸੱਚ ਸੁਣੋ ਫਿਰ ਕੀ ਤੂੰ
ਤੂੰ ਹਰੇਕ ਨੂੰ ਤੂੰ ਤੂੰ ਕਹਿੰਦੇ ਹੋ, ਇਹ ਤੂੰ ਕੀ ਹੁੰਦਾ? ਹਰੇਕ ਨੂੰ ਤੂੰ ਤੂੰ ਲਗਾ ਕੇ ਤੁਸੀਂ ਵੱਡੇ ਆ ਗਏ, ਤੁਸੀਂ ਖਾਨਦਾਨੀ ਜੰਮਦੇ, ਇਹ ਗਰੀਬਾਂ ਦੇ ਘਰਾਂ ਚੋਂ ਆ ਗਏ, ਸਭ ਤੂੰ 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 ਹੋ ਗਿਆ। ਸਰ, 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 ਤੂੰ ਤੂੰ ਤੋਂ ਬਿਨਾਂ ਗੱਲ ਨਹੀਂ ਕਰ ਰਿਹਾ ਕਿਸੇ ਨਾਲ। ਉਹ ਤੂੰ ਛੱਡ ਯਾਰ, ਤੂੰ ਛੱਡ ਯਾਰ, ਹੱਦ ਕਰਦੇ ਹੋ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ।
ਤੁਸੀਂ ਗਰੀਬ ਹੋ, ਮੈਨੂੰ ਪਤਾ ਹੈ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ।
ਸਮਝਦੀ ਕੱਖ ਨਹੀਂ ਉਹ ਪ੍ਰਧਾਨ ਜੀ, ਉਹ ਤੁਹਾਨੂੰ ਤਾਂ ਸਮਝਦੀ ਕੱਖ ਨਹੀਂ। ਤੁਸੀਂ ਕਿੱਧਰ ਚੱਲੇ ਹੋ? ਉਹ ਕਹਿੰਦਾ ਮੈਂ ਆ, ਇੱਥੇ ਕੌਣ ਹੁੰਦਾ ਪ੍ਰਧਾਨ? ਪਹਿਲਾਂ ਆਪਸ ਚ ਬਣਾਓ। ਬੈਠੋ, ਬੈਠੋ, ਨਾ ਬੈਠੋ, ਖੜੇ ਰਹੋ।
ਇਸ ਤੋਂ ਬਾਅਦ ਲੈਂਦੇ ਆ, ਇਸ ਤੋਂ ਬਾਅਦ ਕਰ ਲੈਂਦੇ ਆ, ਕਰ ਲੈਂਦੇ ਜੀ ਇਸ।
ਉਹ ਕਲਾ ਤੁਸੀਂ ਬਿਲਕੁਲ ਨਹੀਂ ਬਹਿੰਦੇ, ਨਾ ਬੈਠੋ। ਕਲਾਸ ਦੇ ਵਿੱਚ ਨਲਾਇਕ ਬੱਚਿਆਂ ਨੂੰ ਖੜਾ ਕੀਤਾ ਜਾਂਦਾ। ਚਲੋ ਬੈਠੋ, ਖੜੇ ਰਹੋ, ਖੜੇ ਰਹੋ।
ਬੈਠੋ ਜੀ, ਬੈਠੋ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਤਾਲੇ ਵਾਲੀ ਗੱਲ ਹੋਈ ਹੈ, ਇਹ ਸਿੰਬੋਲਿਕ ਹੈ। ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਔਰ ਵਿਪਕਸ਼ ਬੈਠ ਕੇ ਮੰਤਰਣਾ ਕਰਨ, ਡਿਸਕਸ਼ਨ ਕਰਨ। ਜਦੋਂ ਆਪਾਂ ਬਾਹਰ ਚਲੇ ਜਾਂਦੇ ਆ, ਠੀਕ ਹੈ, ਤੁਹਾਡਾ ਹੱਕ ਹੈ, ਪਰ ਡਿਸਕਸ਼ਨ ਤੇ ਕਰਨੀ ਜ਼ਰੂਰੀ ਹੈ ਨਾ ਜੀ।
ਪਰ ਸਪੀਕਰ ਸਾਹਿਬ, ਮਈ ਚ ਲੋਕ ਇਹਨਾਂ ਨੂੰ ਜਿੰਦਾ ਲਾਉਣਗੇ, ਇਹ ਯਾਦ ਰੱਖ ਲੈਣ। 13-0 ਹੋਊਗਾ ਪੰਜਾਬ ਚੋਂ, ਜਿੰਦਾ ਲੱਗੂਗਾ। ਇਹ ਤੋਂ ਪਹਿਲਾਂ 2022 ਚ ਜਿੰਦਾ ਲੱਗਿਆ। ਤੇ ਇਹ ਜਿੰਦੇ ਦੀ ਕੀਮਤ ਨਹੀਂ ਸਮਝ ਰਹੇ, ਇਹ ਜਿੰਦੇ ਦੀ ਕੀਮਤ ਨਹੀਂ ਸਮਝ ਰਹੇ। ਚਾਬੀ ਜਨਤਾ ਦੇ ਹੱਥ ਹੈ, ਚਾਬੀ ਜਨਤਾ ਦੇ ਹੱਥ ਹੈ। ਮਿਸਟਰ ਬਾਜਵਾ, ਤੁਸੀਂ ਪ੍ਰਾਊਡ ਨਾ ਕਰੋ, ਤੁਸੀਂ ਹੰਕਾਰ ਕਰਦੇ ਹੋ, ਤੁਸੀਂ ਕਹਿੰਦੇ ਹੋ ਸਾਡਾ ਮਟੀਰੀਅਲ, ਸਾਡਾ ਪਤਾ ਨਹੀਂ ਕੀ। ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ, ਅਸੀਂ ਵੋਟਾਂ 'ਚ ਖੜੇ ਹੋਏ, ਅਸੀਂ ਇਹਨਾਂ ਵਾਂਗੂ ਪੈਸੇ ਨਹੀਂ ਵੰਡੇ। ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਨਹੀਂ ਕੀਤੀ। ਅਸੀਂ ਤਾਂ ਕਰਕੇ ਮਟੀਰੀਅਲ ਆ ਜੀ, ਅਸੀਂ ਮਿਹਨਤੀ ਆ, ਅਸੀਂ ਕਾਮੇ ਆ, ਅਸੀਂ ਕਿਰਤੀ ਆ। ਇਹਨਾਂ ਨੂੰ ਮਟੀਰੀਅਲ ਲੱਗਦਾ ਹੈ। ਇਹਨਾਂ ਦੇ ਸਵਾ ਸਵਾ ਲੱਖ ਦੇ ਸ਼ਾਲ ਲੈ ਕੇ ਆਉਂਦੇ ਆ ਇੱਥੇ। ਫਿਰ ਜੇ 1.25 ਲੱਖ ਦਾ ਸ਼ਾਲ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ। ਅਸੀਂ ਤਾਂ ਸਾਰੇ ਮਟੀਰੀਅਲ ਹੀ ਆ ਇਹਨਾਂ ਵਾਸਤੇ। ਪਰ ਮੈਂ ਦੱਸਣਾ ਚਾਹੁੰਦਾ, ਸਾਡੇ ਕੋਲੇ ਮਟੀਰੀਅਲ ਨਹੀਂ। ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ। ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨੀ ਪਰਮੰਨੀ ਅੱਖਾਂ ਦੀ ਡਾਕਟਰ ਹੈ। ਸਾਡੇ ਕੋਲੇ ਡਾਕਟਰ ਚਰਨਜੀਤ ਚੰਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਸਾਡਾ ਸਿਹਤ ਮੰਤਰੀ ਡਾਕਟਰ ਬਲਬੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ, ਅਸੀਂ ਬਹੁਤ ਸਿਆਣੇ ਵੀ ਹਾਂ। ਸਾਡੇ ਕੋਲ ਸਰਕਾਰ 2 ਸਾਲ ਹੋ ਗਏ ਚਲਾਉਂਦਿਆਂ, ਪੰਜਾਬ ਨੂੰ ਕੋਈ ਘਾਟਾ ਨਹੀਂ ਪੈਣ ਦਿੱਤਾ। ਕਦੇ ਤੁਹਾਡੇ ਵਿੱਤ ਮੰਤਰੀ ਵਾਂਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਸਾਡਾ ਖਜ਼ਾਨਾ ਵੀ ਭਰਿਆ, ਸਾਡੀ ਨੀਅਤ ਵੀ ਭਰੀ ਹੈ। ਤੁਹਾਡੀ ਨੀਅਤ ਵੀ ਖਾਲੀ ਹੈ, ਤੁਹਾਡਾ ਖਜ਼ਾਨਾ ਵੀ ਖਾਲੀ ਹੈ। ਤੁਸੀਂ ਇਹੀ ਕਰ ਸਕਦੇ ਹੋ ਬਸ।